ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ। ਦੋਸਤੋ, ਅੱਜ ਤੱਕ ਦੀ ਨਾ ਆਹ ਵੀਡੀਓ ਸਭ ਤੋਂ ਖੂਬਸੂਰਤ ਵੀਡੀਓ ਹੈ ਤੇ ਜਿਨ੍ਹਾਂ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚ ਰਹੀ ਹੈ ਨਾ, ਦੋ ਸ਼ਬਦ ਜ਼ਰੂਰ ਲਿਖਿਓ। ਅਤੇ ਆਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ ਨਾ, ਇਹ ਵੀਡੀਓ ਨਾ ਬਾਬਾ ਫਤਿਹ ਸਿੰਘ ਆਸ਼ਰਮ ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਫਤਿਹਪੁਰ ਆਸ਼ਰਮ ਦੇ ਵਿੱਚ ਨਾ ਜੋ ਰੱਬੀ ਰੂਹਾਂ ਨੇ, ਤੁਸੀਂ ਦੇਖ ਸਕਦੇ ਹੋ ਇਹ ਵੀਰ ਨੇ, ਸਿੰਘ ਨੇ ਆਪਣੀ ਬੱਚੀ ਦਾ ਉੱਥੇ ਜਾ ਕੇ ਜਨਮ ਦਿਨ ਮਨਾਇਆ। ਦੇਖੋ, ਅਨਾਥ ਲੋਕਾਂ ਦੇ ਨਾਲ ਤੇ ਅਨਾਥ ਬੱਚਿਆਂ ਦੇ ਨਾਲ। ਨਹੀਂ ਤਾਂ ਲੋਕ ਮਹਿੰਗੇ ਮਹਿੰਗੇ ਹੋਟਲ ਬੁੱਕ ਕਰਦੇ ਨੇ ਆਪਣੇ ਬੱਚਿਆਂ ਦਾ ਜਨਮ ਦਿਨ ਮਨਾਉਣ ਵਾਸਤੇ, ਜਾਂ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਕਰਦੇ ਨੇ, ਟੈਂਟ ਲਗਾਉਂਦੇ ਨੇ, ਡੀਜੇ ਲਗਾਉਂਦੇ ਨੇ, ਪਰ ਗਰੀਬ ਬੰਦਿਆਂ ਨੂੰ ਕੋਈ ਮੂੰਹ ਨਹੀਂ ਲਾਉਂਦਾ। ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦੇਖੋ ਸਰਦਾਰ ਵੀਰ ਨੇ ਨਾ ਆਪਣੀ ਬੱਚੀ ਦਾ ਜਨਮ ਦਿਨ ਇੱਕ ਅਨਾਥ ਆਸ਼ਰਮ ਦੇ ਵਿੱਚ ਜਾ ਕੇ ਮਨਾਇਆ ਅਤੇ ਉਸ ਆਸ਼ਰਮ ਦੇ ਵਿੱਚ ਜਿੰਨੀਆਂ ਵੀ ਰੱਬੀ ਰੂਹਾਂ ਰਹਿੰਦੀਆਂ ਸੀ, ਤੁਸੀਂ ਦੇਖ ਸਕਦੇ ਹੋ ਕਿ ਸਾਰਿਆਂ ਨੂੰ ਪੇਟ ਭਰ ਕੇ ਛਕਾਇਆ। ਬਾਈ, ਇਹ ਹੁੰਦੀ ਆ ਸੱਚੀ ਸੇਵਾ। ਕੀ ਕਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਇਸ ਬੱਚੀ ਨੂੰ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅਤੇ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।